ਦੇਖੋ ਪ੍ਰਦੀਪ ਜੀ, ਲੋਕਲ ਮਾਰਕੀਟ ਤੋਂ ਜਾਣ ਪਹਿਲੇ ਜਾਣ ਜਾਣਨ ਤੋਂ ਪਹਿਲੇ ਆਪਾਂ ਦੇਖੀ ਵੋਕਲ ਫॉर ਲੋਕਲ ਕਹਿੰਦਾ ਕੀ ਹੈ।
ਜੀ।
ਸਾਡੇ ਪ੍ਰਧਾਨ ਮੰਤਰੀ ਜੀ ਨੇ ਵੋਕਲ ਫॉर ਲੋਕਲ ਦੀ ਸ਼ੁਰੂਆਤ ਕੀਤੀ ਕਿ ਜਿਹੜੇ ਤੁਸੀਂ ਅਹ, ਵ- ਮਤਲਬ ਇੰਡੀਆ ਤੋਂ ਬਾਹਰ ਦੇ ਜਿਹੜੇ ਪ੍ਰੋਡਕਟਸ ਤੁਸੀਂ ਖਰੀਦ ਰਹੇ ਹੋ, ਕਿਆ ਤੁਸੀਂ ਇੰਡੀਆ ਨੂੰ ਸਪੋਰਟ ਕਰ ਕਿਆ ਹੀ ਵੋਕਲ ਫॉਰ ਲੋਕਲ ਆਪਣੇ ਜ਼ਿਲ੍ਹਾ ਪਠਾਨਕੋਟ ਵਾਸਤੇ ਸੋਚਿਆ?
ਹੂੰ। ਜੀ।
ਦੇਖੋ ਪ੍ਰਦੀਪ ਜੀ, ਜ਼ਰੂਰੀ ਤੇ ਜੇ ਜ਼ਰੂਰੀ ਮੈਂ ਬੋਲਣ ਤੇ ਆ ਜਾਂ ਤੇ ਇੱਥੇ ਰਾਤ ਬੀਤ ਜਾਣੀ। ਆਨਲਾਈਨ ਪਲੇਟਫਾਰਮ ਇੰਨਾ ਜ਼ਿਆਦਾ ਵੱਧ ਰਿਹਾ, ਇੰਨਾ ਜ਼ਿਆਦਾ ਵੱਧ ਰਿਹਾ ਕਿ ਹੁਣ ਪਿੰਡਾਂ ਤੱਕ ਜਿਹੜੇ ਡਿਲੀਵਰੀ ਬॉयਜ਼ ਪੁੱਜ ਰਹੇ ਨੇ। ਸ਼ਹਿਰ ਨੂੰ ਤੇ ਸ਼ਹਿਰ ਨੂੰ ਤੇ ਕੱਟ ਆਊਟ ਕਰ ਦੋ।
ਲੋਕਲ ਮਾਰਕੀਟ ਦੀ ਗੱਲ ਕਿਹੜੀ ਕਰਦੇ ਆ, ਕਿਹੜੀ ਲੋਕਲ ਮਾਰਕੀਟ ਹੈ? ਕਹਿੰਦੇ ਨੇ ਕਿ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਇੱਕ ਸੱਚ, ਇੱਕ ਝੂਠ, ਇੱਕ ਅ, ਨਫਾ ਤੇ ਇੱਕ ਨੁਕਸਾਨ। ਉਸੇ ਚੀਜ਼ ਦੇ ਉੱਤੇ ਅੱਜ ਗੱਲ ਕਰਨ ਦੇ ਵਾਸਤੇ ਆਪਾਂ ਅ, ਜੁੜੇ ਹੋਏ ਆ, ਤੁਹਾਡੇ ਨਾਲ ਗੱਲ ਕਰਾਂਗੇ। ਸਾਡੇ ਨਾਲ ਅੱਜ ਅ, ਮਸ਼ਹੂਰ ਐਡਵੋਕੇਟ ਤੁਸ਼ਾਰ ਮਨਹਾਸ ਜਿਹੜੇ ਆ ਸਾਡੇ ਨਾਲ ਮੌਜੂਦ ਹੈ। ਉਹਨਾਂ ਨਾਲ ਪੋਡਕਾਸਟ ਕਰਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੋਕਲ ਫॉਰ ਲੋਕਲ, ਮਤਲਬ ਲੋਕਲ ਮਾਰਕੀਟ ਨੂੰ ਜਿਹੜੀ ਆ ਕਿਉਂ ਆਪਾਂ ਤਰਜੀਹ ਦਿੱ- ਦਿੱਤੀ ਜਾਵੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸ਼ਾਰ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ MH Punjab 'ਚ।
ਪ੍ਰਦੀਪ ਜੀ ਨਮਸਕਾਰ। ਜਿਹੜਾ ਤੁਸੀਂ ਮੈਨੂੰ ਇਸ ਮੰਚ ਤੇ, ਇਸ MH Punjab ਦੇ ਪਲੇਟਫਾਰਮ ਤੇ ਇਸ ਬੜੇ ਹੀ ਜਿਹੜੇ ਗੰਭੀਰ ਮੁੱਦੇ ਤੇ ਸਾਨੂੰ ਬੋਲਣ ਦਾ ਮੌਕਾ ਦਿੱਤਾ, ਇਹਦੇ ਵਾਸਤੇ ਬਹੁਤ ਬਹੁਤ ਧੰਨਵਾਦ।
ਹੂੰ ਅ, ਤੁਸ਼ਾਰ ਜੀ, ਵੋਕਲ ਫॉਰ ਲੋਕਲ ਇਹ ਅੱਜ ਮੈਂ ਟ੍ਰੈਂਡ ਜਾਂ ਕਹਿ ਲਈਏ ਜਾਂ ਕਿੱਦਾਂ ਕਹਿ ਲਈਏ, ਅ, ਭਾਰਤ ਸਰਕਾਰ ਨੇ ਵੀ ਇੱਕ ਜਿਹੜਾ ਇਹਨੂੰ ਕਾਫੀ ਜਿਹੜਾ ਆ ਹਾਈਲਾਈਟ ਕੀਤਾ ਹੋਇਆ ਹੈ। ਤੇ ਕਿਉਂ ਜ਼ਰੂਰੀ ਆ ਲੋਕਲ ਮਾਰਕੀਟ ਨੂੰ ਜਿਹੜਾ ਬੂਸਟ ਕਰਨਾ, ਬੂਮ ਅਪ ਕਰਨਾ?
ਦੇਖੋ ਪ੍ਰਦੀਪ ਜੀ, ਲੋਕਲ ਮਾਰਕੀਟ ਤੋਂ ਜਾਣ ਪਹਿਲੇ ਜਾਣ ਜਾਣਨ ਤੋਂ ਪਹਿਲੇ ਆਪਾਂ ਦੇਖੀ ਵੋਕਲ ਫॉਰ ਲੋਕਲ ਕਹਿੰਦਾ ਕੀ ਹੈ।
ਜੀ।
ਸਾਡੇ ਪ੍ਰਧਾਨ ਮੰਤਰੀ ਜੀ ਨੇ ਵੋਕਲ ਫॉਰ ਲੋਕਲ ਦੀ ਸ਼ੁਰੂਆਤ ਕੀਤੀ ਕਿ ਜਿਹੜੇ ਤੁਸੀਂ ਅਹ, ਵ- ਮਤਲਬ ਇੰਡੀਆ ਤੋਂ ਬਾਹਰ ਦੇ ਜਿਹੜੇ ਪ੍ਰੋਡਕਟਸ ਤੁਸੀਂ ਖਰੀਦ ਰਹੇ ਹੋ, ਕਿਆ ਤੁਸੀਂ ਇੰਡੀਆ ਨੂੰ ਸਪੋਰਟ ਕਰ ਰਹੇ ਹੋ?
ਹੂੰ। ਜੀ। ਜੀ।
ਕਿਆ ਤੁਸੀਂ ਇੰਡੀਆ ਦੀ ਇਕਨੋਮੀ, ਪਰ ਕੈਪੀਟਾ ਇਨਕਮ, ਅਨਇੰਪਲੋਇਮੈਂਟ ਉਹ ਜਿਹੜੀ ਹੈ ਰਿਮੂਵ ਕਰ ਰਹੇ ਹੋ?
ਹੂੰ। ਹੂੰ।
ਪਰ ਆਲ ਇੰਡੀਆ ਜਾਣ ਤੋਂ ਪਹਿਲੇ ਆਹੀ ਆਪਣੇ ਲੋਕਲ ਸ਼ਹਿਰ ਦੇ ਬਾਰੇ ਕੀ ਕੀ ਗੱਲ ਸੋਚਿਆ?
ਹੂੰ।
ਵੋਕਲ ਫॉਰ ਲੋਕਲ ਠੀਕ ਹੈ, ਭਾਰਤ ਵਰਸ਼ 'ਚ ਪੂਰਾ ਬੂਮ ਕਰ ਰਿਹਾ, ਪਰ ਕਿਆ ਹੀ ਵੋਕਲ ਫॉਰ ਲੋਕਲ ਆਪਣੇ ਜ਼ਿਲ੍ਹਾ ਪਠਾਨਕੋਟ ਵਾਸਤੇ ਸੋਚਿਆ?
ਹੂੰ। ਹੂੰ।
ਛੋਟੇ ਦੁਕਾਨਦਾਰਾਂ ਵਾਸਤੇ, ਛੋਟੇ ਸ਼ਾਪਕੀਪਰਸ ਵਾਸਤੇ ਆਹੀ ਚੀਜ਼ ਸੋਚੀ ਕਿ ਆਪਾਂ ਪਹਿਲੇ ਉੱਥੇ ਜਾਣ ਤੋਂ ਪਹਿਲੇ ਹੀ ਆਪਾਂ ਕੀ ਸਪੋਰਟ ਕਰੀਏ ਲੋਕਲ ਜ਼ਿਲ੍ਹਾ ਮਾਰਕੀਟ?
ਹੂੰ। ਹੂੰ। ਇਹ ਜ਼ਰੂਰੀ ਕਿਉਂ ਆ?
ਜ਼ਰੂਰੀ
ਲੋਕਲ ਸੋਚਣਾ, ਲੋਕਲ ਮਾਰਕੀਟ ਬਾਰੇ ਸੋਚਣਾ ਜ਼ਰੂਰੀ ਕਿਉਂ ਆ? ਕਿਉਂਕਿ ਅ, ਹਰ ਕਸਟਮਰ ਇਹ ਚਾਹੁੰਦਾ ਵੀ ਯਾਰ ਮੈਂ ਘਰੇ ਬੈਠਾ, ਇੱਕ ਕਮਰੇ 'ਚ ਬੈਠਾ, ਮੇਰਾ ਟਾਈਮ ਵੀ ਨਾ ਵੇਸਟ ਹੋਵੇ ਤੇ ਮੈਂ ਅ, ਜਿਹੜੀ ਇਹ ਸ਼ਾਪਿੰਗ ਜਿਹੜੀ ਇਹ ਕਰ ਲਵਾਂ।
ਦੇਖੋ ਦੇਖੋ ਪ੍ਰਦੀਪ ਜੀ, ਜ਼ਰੂਰੀ ਤੇ ਜੇ ਜ਼ਰੂਰੀ ਮੈਂ ਬੋਲਣ ਤੇ ਆ ਜਾਂ ਤੇ ਇੱਥੇ ਰਾਤ ਬੀਤ ਜਾਣੀ ਹੈ। ਜ਼ਰੂਰੀ ਮਤਲਬ ਇਹ ਹੈ ਕਿ ਸਾਨੂੰ ਲੋਕਲ ਬੰਦੇ ਨੂੰ ਬਹੁਤ ਜ਼ਿਆਦਾ ਸਪੋਰਟ ਕਰਨ ਦੀ ਇਸ ਟਾਈਮ ਲੋੜ ਹੈ। ਆਨਲਾਈਨ ਪਲੇਟਫਾਰਮ ਇੰਨਾ ਜ਼ਿਆਦਾ ਵੱਧ ਰਿਹਾ, ਇੰਨਾ ਜ਼ਿਆਦਾ ਵੱਧ ਰਿਹਾ ਕਿ ਹੁਣ ਪਿੰਡਾਂ ਤੱਕ ਜਿਹੜੇ ਡਿਲੀਵਰੀ ਬॉयਜ਼ ਪੁੱਜ ਰਹੇ ਨੇ। ਸ਼ਹਿਰ ਨੂੰ ਤੇ ਸ਼ਹਿਰ ਨੂੰ ਤੇ ਕੱਟ ਆਊਟ ਕਰ ਦੋ, ਪਿੱਛੇ ਬੈਕਵਰਡ ਏਰੀਆਜ਼, ਵਿਲੇਜ ਜਿੱਥੇ ਚੱਲ ਜਾਓ ਤੁਸੀਂ, ਡਿਲੀਵਰੀ ਬॉयਜ਼ ਅਵੇਲੇਬਲ ਨੇ। ਜੇ ਜ਼ਰੂਰੀ ਤੁਸੀਂ ਕਹਿੰਦੇ ਕਿ ਜ਼ਰੂਰੀ ਕਿਉਂ ਹੈ, ਜੇ ਸਾਡੇ ਲੋਕਲ ਮਾਰਕੀਟ, ਲੋਕਲ ਸ਼ਾਪਕੀਪਰ ਨਹੀਂ ਸਪੋਰਟ ਆਈ ਉਹਨਾਂ ਨੂੰ ਕਰਾਂਗੇ ਤਾਂ ਕੌਣ ਕਰੇਗਾ?
ਆਨਲਾਈਨ ਪੈਸਾ ਜਾ ਰਿਹਾ, ਆਨਲਾਈਨ ਕੰਪਨੀਆਂ ਨੂੰ, ਵੱਖ ਵੱਖ ਕੰਪਨੀਆਂ ਨੂੰ ਪੈਸਾ ਜਾ ਰਿਹਾ, ਸਾਨੂੰ ਕੀ ਪਤਾ ਕਿਹਨੂੰ ਪੈਸਾ ਜਾ ਰਿਹਾ, ਅਸੀਂ ਕਿਹਨੂੰ ਬੂਮ ਕਰ ਰਹੇ ਹਾਂ, ਕਿ ਅਸੀਂ ਲੋਕਲ ਨੂੰ ਬੂਮ ਕਰ ਰਹੇ ਹਾਂ ਕਿ ਬਾਹਰ ਦੇ ਬੰਦੇ ਨੂੰ ਬੂਮ ਕਰ ਰਹੇ ਹਾਂ।
ਜੀ ਜੀ
ਲੋਕਲ ਨੂੰ ਜਾਓ, ਉੱਥੇ ਸ਼ਾਪਿੰਗ ਕਰੋ ਜਾ ਕੇ, ਆਨਲਾਈਨ ਨੂੰ ਛੱਡ ਕੇ ਲੋਕਲ ਸ਼ਾਪਿੰਗ ਕਰੋ ਤੇ ਉਹਨਾਂ ਨੂੰ ਬੂਮ ਕਰੋ।
ਮਤਲਬ ਜੇ ਲੋਕਾਂ ਨੂੰ ਕਈ ਵਾਰੀ ਇਹ ਸ਼ੱਕ ਹੁੰਦਾ ਵੀ ਲੋਕਲ ਮਾਰਕੀਟ ਦੀ ਗੱਲ ਕਿਹੜੀ ਕਰਦੇ ਆ, ਕਿਹੜੀ ਲੋਕਲ ਮਾਰਕੀਟ ਹੈ ਕਿਹੜੀ ਹੈ?
ਲੋਕਲ ਮਾਰਕੀਟ ਇਹ ਹੈ ਜਿਹੜੀ ਆਸ-ਪਾਸ ਦੇ ਤੁਹਾਡੇ ਜਿੱਥੇ ਵੀ ਇਲਾਕੇ 'ਚ ਜਿੱਥੇ ਤੁਸੀਂ ਰਹਿੰਦੇ, ਤੁਹਾਡੀ ਰਿਹਾਇਸ਼ ਹੈ, ਉਹਦੇ ਨੀਅਰ ਬਾਈ ਜਿੱਥੇ ਵੀ ਤੁਸੀਂ ਸਟੋਰ ਤੋਂ, ਸ਼ਾਪਿੰਗ ਕੰਪਲੈਕਸਿਸ ਤੋਂ, ਜਿੱਥੇ ਵੀ ਗਾਰਮੈਂਟਸ ਦੀ ਸ਼ਾਪ ਤੋਂ, ਇਲੈਕਟ੍ਰਿਕਸ ਦੀ ਸ਼ਾਪ ਤੇ ਤੁਸੀਂ ਸਮਾਨ ਖਰੀਦਦੇ ਹੋ, ਉਹ ਤੁਹਾਡੀ ਲੋਕਲ ਮਾਰਕੀਟ ਹੈ।
ਜੀ। ਜੀ
ਉਹ ਤੁਹਾਡੀ ਲੋਕਲ ਮਾਰਕੀਟ ਹੈ, ਨਾਟ ਆਨਲਾਈਨ ਮਾਰਕੀਟ।
ਮੈਂ ਜਿਹੜੀ ਤੁਹਾਡੀ ਸ਼ਹਿਰ ਦੀ ਮਾਰਕੀਟ।
ਸ਼ਹਿਰ ਦੀ ਮਾਰਕੀਟ ਹੈ।
ਪਰ ਲੋਕਾਂ ਨੂੰ ਲੱਗਦਾ ਨਹੀਂ ਹੈਗਾ, ਲੋਕਾਂ ਨੂੰ ਐਂ ਲੱਗਦਾ ਯਾਰ ਵੀ ਮੈਂ ਮੇਰਾ ਟਾਈਮ ਵੇਸਟ ਹੋਏਗਾ।
ਟਾਈਮ ਕੁਛ ਨਹੀਂ ਵੇਸਟ ਹੋਏਗਾ। ਉਹੀ ਤੁਸੀਂ ਸਮਾਨ ਆਪਾਂ ਆਨਲਾਈਨ ਜਿਹੜਾ ਖਰੀਦਦੇ ਹਾਂ, ਉਸ ਦੀ ਵੇਟਿੰਗ ਦਸ ਤੋਂ ਬਾਰਾਂ ਦਿਨ ਜਿਹੜੀ ਐਵਰੇਜ ਰਹਿੰਦੀ ਹੈ।
ਜੀ ਹੂੰ
ਜੇ ਤੁਸੀਂ ਉਹੀ ਸਮਾਨ ਅ, ਜਿਹੜਾ ਹੈ ਐਮਰਜੈਂਸੀ 'ਚ ਮੰਗਵਾਉਣਾ, ਫਿਰ ਵੀ ਟਾਈਮਿੰਗ ਪੰਜ ਤੋਂ ਛੇ ਦਿਨ ਰਹਿੰਦੀ ਹੈ, ਪਰ ਉਹਦੇ delivery charges extra as compare to ਜਿਹੜੇ ਦਸ ਤੋਂ ਬਾਰਾਂ ਦਿਨ ਹੈ।
ਹੂੰ ਹੂੰ
ਉਹੀ ਤੁਸੀਂ ਸਮਾਨ ਆਪਣੀ ਤੁਸੀਂ ਟੂ ਵੀਲਰ ਫੜਿਆ, ਤੁਸੀਂ ਲੋਕਲ ਸ਼ਾਪ ਤੇ ਗਏ ਹੋ, ਤੁਸੀਂ ਪੂਰਾ ਸਮਾਨ ਅ, ਆਪਣੀ ਸੈਟੀਸਫੈਕਸ਼ਨ ਨਾਲ ਦੇਖਿਆ, ਉਹਦੀ ਕੁਆਲਿਟੀ ਦੇਖੀ ਹੈ, ਠੀਕ ਹੈ, ਅੱਧਾ ਘੰਟਾ ਦੁਕਾਨ ਤੇ ਬਹਿ ਕੇ ਆਏ ਹੋ, ਆਪਣੇ ਸ਼ਹਿ- ਸ਼ਹਿਰ ਨਾਲ ਮੇਲ ਮਿਲਾਪ ਹੋਇਆ ਤੇ ਤੁਸੀਂ ਸਮਾਨ ਉਹ ਖਰੀਦ ਕੇ ਲੈ ਆਏ ਹੋ। ਕੱਲ ਨੂੰ ਉਹੀ ਚੀਜ਼ ਖਰਾਬ ਹੋਣ ਡਈ ਹੈ, ਤੁਸੀਂ ਫਟ ਤੇ ਦੁ- ਅ, ਉਸ ਦੁਕਾਨਦਾਰ ਨੂੰ ਫੋਨ ਲਾਣ ਡਏ ਹੋ ਕਿ ਯਾਰ ਮੇਰੇ ਵੀਰ, ਇਹ ਚੀਜ਼ ਖਰਾਬ ਹੋ ਗਈ ਹੈ, ਤੈਨੂੰ ਠੀਕ ਕਰ ਦੇ।
ਹੂੰ ਹੂੰ ਹੂੰ
ਉਹ within short period of time ਜਿਹੜੀ ਹੈ ਤੁਹਾਡੀ ਉਹ ਚੀਜ਼ ਜਿਹੜੀ ਹੈ ਠੀਕ ਹੋ ਕੇ ਘਰ ਵਾਪਸ ਆਂਦੀ ਹੈ।
ਜੀ
ਆਨਲਾਈਨ ਤੁਸੀਂ ਸਮਾਨ ਖਰੀਦ ਲਿਆ, ਪਹਿਲੇ ਤੁਸੀਂ ਰਿਕੁਐਸਟ ਜਨਰੇਟ ਕਰੋ ਕਿ ਮੇਰੀ ਸੋ ਐਂਡ ਸੋ ਮੇਰਾ ਇਲੈਕਟ੍ਰੀਕਲ ਦਾ ਸਮਾਨ ਸੀਗਾ, ਉਹ ਖਰਾਬ ਹੋ ਗਿਆ।
ਜੀ ਜੀ। ਜੀ।
ਫਿਰ ਤੁਹਾਡੀ ਆਈਡੀ ਜਨਰੇਟ ਹੋਏਗੀ, ਫਿਰ ਇੱਕ ਸਰਵੇਅਰ ਆਏਗਾ ਕਿ ਹਾਂ, ਤੁਹਾਡੀ ਪ੍ਰੋਬਲਮ ਕੀ ਹੈ।
ਹੂੰ
ਇਹ ਮੈਂ ਆਪ ਫੇਸ ਕੀਤਾ ਹੈ।
ਹੂੰ ਮੈਂ ਵੇਸਟ ਆਫ ਟਾਈਮ ਹੈ ਸਾਰਾ।
ਮੈਂ ਵੇਸਟੇਜ ਆਫ ਟਾਈਮ ਤੇ ਹੈ ਹੈ ਜਿਹੜਾ ਦਸ ਬਾਰਾਂ ਦਿਨ ਮੈਂ ਕਿਹਾ ਤੇ ਉਹ ਵੇਸਟੇਜ ਆਫ ਟਾਈਮ ਹੀ ਹੈ।
ਹੂੰ
ਸਰਵੇਅਰ ਆਏਗਾ, ਉਹ ਦੇਖੇਗਾ ਅੱਛਾ ਕੀ ਪ੍ਰੋਬਲਮ ਹੈ। ਉਹ ਫਿਰ ਬਾਅਦ ਚੋਂ ਬੋਲੇਗਾ, ਸਰ ਤੁਹਾਨੂੰ ਨਾ ਇੰਨੇ ਐਕਸਟਰਾ ਜਿਹੜੇ ਹੈਗੇ ਆ ਉਹ ਸਰਵੇਅਰ ਨੂੰ ਕੰਪਨੀ ਵੱਲੋਂ ਪੇ ਕਰਨੇ ਪੈਣੇ ਆ, ਕੰਪਨੀ ਨੂੰ ਪੇ ਕਰਨੇ ਪੈਣੇ ਆ, ਜਾਂ ਕਿ ਫਿਰ ਤੁਹਾਡਾ ਅਹ, ਹੈ ਤੇ ਵਾਰੰਟੀ 'ਚ ਉਹ ਚੀਜ਼, ਪਰ ਤੁਹਾਨੂੰ ਇਹ ਚੀਜ਼ ਚੀਜ਼ਾਂ ਪੇ ਕਰਨੇ ਪੈਣੀਆਂ।
ਹੂੰ ਹੂੰ ਕਦੀ ਹੋਇਆ ਤੁਹਾਡੇ ਨਾਲ ਇਦਾਂ ਦਾ ਕਿੱਸਾ ਕਦੀ?
ਬਿਲਕੁਲ, ਮੈਂ ਆਪਣੇ ਘਰ ਤੋਂ ਗਿਆ, ਮੈਂ ਟੀਵੀ ਖਰੀਦਿਆ, ਮੈਂ ਆਨਲਾਈਨ ਖਰੀਦਿਆ ਸੀ ਅੱਜ ਤੋਂ ਡੇਢ ਸਾਲ ਪਹਿਲੇ, ਤੇ ਮੈਂ ਰਿਕੁਐਸਟ ਪੋਰਟਲ ਤੇ ਚੀਜ਼ ਪਾਈ ਤੇ ਮੈਂ ਆਪ ਫੀਲ ਕੀਤਾ ਯਾਰ ਆਪਾਂ ਇਹੀ ਚੀਜ਼ ਅਗਰ ਲੋਕਲ ਤੋਂ ਬੰਦੇ ਤੋਂ ਖਰੀਦਦੇ, ਠੀਕ ਹੈ, ਇੱਕ ਡੇਢ ਜਾਂ ਦੋ ਦਿਨ ਚ ਉਹ ਚੀਜ਼ ਜਿਹੜੀ ਹੈ ਠੀਕ ਹੋਣੀ, ਕਿਉਂਕਿ ਲੋਕਲ ਮਾਰਕੀਟ, ਲੋਕਲ ਜਿਹੜਾ ਬੈਠਾ ਉੱਤੇ ਪ੍ਰੈਸ਼ਰ ਹੈ ਕਿ ਯਾਰ ਮੈਂ ਚੀਜ਼ ਨਹੀਂ ਖਰੀਦੀ, ਮੇਰਾ ਮੇਲ ਮਿਲਾਪ ਘੱਟ ਹੋਏਗਾ, ਇਹਨੇ ਮੈਨੂੰ ਹੋਰ ਕਸਟਮਰ ਨਹੀਂ ਦੇਣੇ।
ਹੂੰ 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 ਨਹੀਂ ਦੇਣੇ।
ਆਨਲਾਈਨ ਤੇ ਕੀ ਅਸਰ ਹੈ?
ਹੂੰ
ਆਨਲਾਈਨ ਤੇ ਕੀ ਅਸਰ ਹੈ, ਕੀ ਫੀਡਬੈਕਸ? ਚਲੋ ਠੀਕ ਹੈ, ਫੀਡਬੈਕਸ ਵੀ ਹੁੰਦੇ ਆ, ਬਟ ਆਨਲਾਈਨ ਤੇ ਜ਼ਿਆਦਾ ਇੰਪੈਕਟ ਨਹੀਂ ਹੈ ਕਿਉਂਕਿ ਵੱਡੀ ਮਾਰਕੀਟ ਹੈ।
ਹੂੰ ਤੁਸੀਂ ਯੰਗ ਤੁਸੀਂ ਯੰਗ ਹੋ, ਕਿਉਂਕਿ ਅੱਜ ਕੱਲ ਜੇ ਆਨਲਾਈਨ ਦੀ ਗੱਲ ਕੀਤੀ ਜਾਏ ਤੇ ਯੰਗ ਜਿਹੜੇ ਆ ਉਹ ਜ਼ਿਆਦਾ ਆਨਲਾਈਨ ਪ੍ਰੈਫਰ ਕਰਦੇ ਆ।
ਕਿੱਥੇ
ਤੁਸੀਂ ਇਹ ਵੱਖਰਾ ਰਾਹ ਕਿਉਂ ਅਪਣਾਇਆ?
ਸਰ, ਮੈਂ ਵੱਖਰਾ ਰਾਹ ਤਾਂ ਅਪਣਾਇਆ, ਮੈਂ ਜਦੋਂ ਦੀ ਵਕਾਲਤ ਜੁਆਇਨ ਕੀਤੀ ਹੈ ਜਦੋਂ ਤੇ ਮੈਂ ਹਰ ਕਲਾਇੰਟਸ ਨੂੰ ਆਪਣੇ ਡੀਲ ਕਰਦਾ ਤੇ ਮਿਲਦਾ ਤੇ ਉਹਦੇ ਫੀਡਬੈਕਸ ਪੁੱਛਦਾ ਕਿ ਮਾਰਕੀਟ ਦਾ ਕੀ ਹਾਲ ਹੈ, ਕਿਉਂਕਿ ਸਾਡਾ ਮਾਰਕੀਟ ਵਿੱਚ ਜ਼ਿਆਦਾ ਰੂਬਰੂ ਨਹੀਂ ਹੈ, ਆਪਾਂ ਕੋਰਟਸ ਜ਼ਿਆਦਾਤਰ ਕੋਰਟਸ ਰਹਿੰਦੇ ਹਾਂ।
ਹੂੰ ਹੂੰ ਜੀ।
ਤੇ ਜਦੋਂ ਮੈਂ ਪੁੱਛਦਾ ਤਾਂ ਉਹ ਕਹਿੰਦੇ ਆ, ਭਾਜੀ ਮਾਰਕੀਟ ਡੰਪ ਪਈ ਹੈ। ਮੈਂ ਕਿਹਾ ਡੰਪ ਤੁਸੀਂ ਕਿਸ ਚੀਜ਼ ਨੂੰ ਕਹਿੰਦੇ ਹੋ? ਕਹਿੰਦਾ ਕਸਟਮਰ ਨਹੀਂ ਰਿਹਾ, ਕਸਟਮਰ ਜਿਹੜਾ ਹੈ ਆਨਲਾਈਨ ਵੱਲ ਜ਼ਿਆਦਾ ਮੂਵ ਹੋ ਰਿਹਾ।
ਹੂੰ ਹੂੰ
ਮੈਂ ਕਿਹਾ ਉਹ ਕਿੱਦਾਂ? ਕਹਿੰਦਾ ਯਾਰ ਇੱਕ ਅਟਰੈਕਟਿਵ ਜਿਹੀ ਚੀਜ਼ ਦੱਸ ਦਿੰਦੇ ਆਨਲਾਈਨ 'ਚ ਨਾ ਕਿ ਬੜਾ ਕਿ ਅਠਾਈ ਪਰਸੈਂਟ, ਉਨੱਤੀ ਪਰਸੈਂਟ, ਤੀਹ ਪਰਸੈਂਟ ਜਿਹੜਾ ਡਿਸਕਾਊਂਟ ਹੈ, ਉਹ ਐਕਚੁਅਲ 'ਚ ਡਿਸਕਾਊਂਟ ਨਹੀਂ ਹੈ, ਉਹ ਤੁਹਾਨੂੰ ਅਟਰੈਕਟ ਕਰ ਰਿਹਾ ਕਿ ਤੁਸੀਂ ਉਸ ਚੀਜ਼ ਵਾਸਤੇ ਮੂਵ ਹੋ।
ਹੂੰ ਹੂੰ
ਤੇ ਤੁਹਾਨੂੰ ਸਟਾਰਸ ਦੱਸ ਦੇਣਗੇ ਚਾਰ ਪੁਆਇੰਟ ਤਿੰਨ ਰੇਟਿੰਗਸ, ਚਾਰ ਪੁਆਇੰਟ ਚਾਰ ਰੇਟਿੰਗ, ਪਰ ਉਹੀ ਚੀਜ਼ ਤੁਸੀਂ ਆਫਲਾਈਨ ਕਿਸੇ ਦੁਕਾਨ ਤੇ ਜਾ ਕੇ ਖਰੀਦੋਗੇ, ਤੁਹਾਡੇ ਕੋਲ ਉਸੇ ਚੀਜ਼ ਦੇ ਪੰਜ ਤੋਂ ਛੇ ਆਪਸ਼ਨਸ ਆਪਸ਼ਨ ਤੁਹਾਡੇ ਕੋਲ ਰਹਿਣਗੇ।
ਇਹ ਜਿਹੜੀ ਤੁਸੀਂ ਗੱਲ ਕੀਤੀ, ਡਿਸਕਾਊਂਟ ਦੀ ਗੱਲ ਕੀਤੀ ਵੀ ਉੱਥੇ ਬੜਾ ਹੈਵੀ ਡਿਸਕਾਊਂਟ ਲਿਖਿਆ ਹੁੰਦਾ ਹੈ, ਬੜਾ ਲੋਕਾਂ ਨੂੰ ਜਿਹੜਾ ਅਟਰੈਕਟ ਵੀ ਕਰਦਾ ਹੈ।
ਜੀ।
ਤੁਸੀਂ ਕਹਿੰਦੇ ਹੋ ਵੀ ਉਹ ਡਿਸਕਾਊਂਟ ਨਹੀਂ ਹੁੰਦਾ, ਫਿਰ ਕੀ ਹੁੰਦਾ ਉਹ?
ਡਿਸਕਾਊਂਟ ਉਹ ਤੁਹਾਨੂੰ ਦੱਸ ਦੇਣਗੇ ਕਿ ਅਗਰ ਅ, ਤੁਹਾਨੂੰ ਤੁਸੀਂ ਦੇਖਿਆ ਹੋਣਾ ਕਿ ਇਸ ਜਿਹੜੀ ਸੱਤ ਸੌ ਦੀ ਚੀਜ਼ ਹੈ, ਉਹ ਤੁਹਾਨੂੰ ਦ- ਕੱਟ ਕੱਟ ਕੇ ਦੱਸ ਦੇਣਗੇ ਕਿ ਪੰਜ ਸੌ।
ਹੂੰ
ਉਹ ਐਕਚੁਅਲ ਮਾਰਕੀਟ 'ਚ ਵੀ ਉਹ ਚੀਜ਼ ਇੰਨੀ ਦੀ ਹੀ ਹੁੰਦੀ ਹੈ, ਉਸ ਤੋਂ ਵੀ ਤੁਹਾਨੂੰ ਘੱਟ ਮਿਲੇਗੀ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ,
ਹੂੰ ਬਸ ਫਰਕ ਇਹ ਆ ਵੀ ਤੁਹਾਨੂੰ ਜਾ ਕੇ ਥੋੜਾ ਜਿਹਾ ਮਿਹਨਤ ਕਰਨੀ ਪੈਣੀ ਹੈ, ਜਾਣਾ ਪੈਣਾ ਵਾ।
ਕਿਉਂਕਿ ਮਨ- ਮਿਹਨਤ ਕਰਨੀ ਪੈਣੀ, ਜਾਣਾ ਪੈਣਾ।
ਹੂੰ
ਬਸ ਇਸ ਕਾਰਨ ਆਈ ਸੱਤ ਤੋਂ ਅੱਠ ਦਿਨ ਵੇਟ ਕਰ ਲੈਣੇ ਆ, ਪਰ ਇੱਕ ਮਿੰਟ ਆਪਣੀ ਟੂ ਵੀਲਰ ਜਾਂ ਗੱਡੀ ਫੜ ਕੇ ਉਸ ਦੁਕਾਨ ਤੇ ਲੋਕਲ ਬੰਦੇ ਨੂੰ ਸਪੋਰਟ ਕਰਨ ਨਹੀਂ ਜਾਂਦੇ, ਜਿਹੜੇ ਸਾਡੇ ਸ਼ਹਿਰ ਵਾਸਤੇ ਇੱਕ ਨਿਰਾਸ਼ਾਜਨਕ ਗੱਲ ਹੈ।
ਹੂੰ ਐਡਵੋਕੇਟ ਹੋ, ਤੁਹਾਡੇ ਕੋਲ ਕਦੀ ਕੋਈ ਇਦਾਂ ਦੇ ਕੇਸ ਵੀ ਆਏ ਆ ਜਿਹੜੇ ਲੋਕ ਹਰਾਸਮੈਂਟ ਹੋਏ ਹੋਣ, ਜਿਹੜੇ ਲੋਕ ਆਨਲਾਈਨ ਤੋਂ ਜਾਂ ਅ, ਅ, ਪਰੇਸ਼ਾਨ ਹੋਏ ਹੋਣ?
ਤੁਹਾਨੂੰ ਮੈਂ ਲੇਟੈਸਟਲੀ ਇਨਸੀਡੈਂਟ ਕੋਟ ਕਰਦਾ। ਮੇਰਾ ਮੇਰਾ ਫਰੈਂਡ ਹੈ, ਉਹਨੇ ਟੀਵੀ ਹੀ ਖਰੀਦਿਆ। ਤੁਹਾਨੂੰ ਮੈਂ ਫਿਰ ਟੀਵੀ ਦਾ ਐਗਜ਼ਾਮਪਲ ਦੇਵਾਂਗਾ, ਟੀਵੀ ਦੇ ਬਹੁਤ ਐਗਜ਼ਾਮਪਲਸ ਨੇ ਮੇਰੇ ਕੋਲ। ਤੇ ਉਹ ਟੀਵੀ ਜਿਹੜਾ ਹੈਗਾ ਅੰਡਰ ਵਾਰੰਟੀ ਜਿਹੜਾ ਹੈ, ਤਿੰਨ ਮਹੀਨੇ ਬਾਅਦ ਖਰਾਬ ਹੋ ਜਾਂਦਾ ਹੈ, ਉਹਦੀ ਡਿਸਪਲੇ ਜਿਹੜੀ ਹੈ ਖਰਾਬ ਹੋ ਜਾਂਦੀ ਹੈ।
ਜੀ।
ਤੇ ਉਹ ਰਿਕੁਐਸਟ ਪੋਰਟਲ ਤੇ ਪਾਉਂਦਾ। ਹੁਣ ਰਿਕੁਐਸਟਾਂ ਤੇ ਕੰਪਨੀਆਂ ਕੋਲ ਹਜ਼ਾਰੋਂ ਹੈ, ਕਿਉਂਕਿ ਵੱਡੀ ਕੰਪਨੀ ਹੈ, ਹਜ਼ਾਰਾਂ ਰਿਕੁਐਸਟ ਹੈ, ਜਿੰਨਾ ਮਰਜ਼ੀ ਚਾਹੋ ਉਹਨੂੰ ਰਿਕੁਐਸਟ ਪਾਈ ਜਾਓ, ਰਿਵਰਟ ਆਣਾ ਉਹਨੇ ਆਪਣੇ ਟਾਈਮ ਬਾਅਦ ਰਿਵਰਟ ਦੇਣਾ ਹੈ ਜਾਂ ਆਪਣੇ ਟਾਈਮ ਬਾਅਦ ਰਿਵਰਟ ਦੇਣਗੇ ਤੇ ਰਿਵਰਟ ਆਉਂਦਾ ਹੈ।
ਹੂੰ ਹੂੰ
ਉਹ ਕਹਿੰਦੇ ਸਰ ਇਹ 'ਚ ਇਹ ਪ੍ਰੋਬਲਮਸ, ਜਿਹੜੀ ਇਹ ਪ੍ਰੋਬਲਮ ਆਈ ਹੈ, ਇਹ ਸਾਡੇ ਗਰਾਊਂਡਸ ਦੇ ਅੰਡਰ ਨਹੀਂ ਆਉਂਦੀ, ਰਿਪੇਅਰਮੈਂਟ ਅੰਡਰ ਨਹੀਂ ਆਉਂਦੀ।
ਹੂੰ
ਮੇਰਾ ਦੋਸਤ ਕਹਿੰਦਾ ਉਹ ਕਿੱਦਾਂ? ਕਹਿੰਦਾ ਜਿਹੜਾ ਇਹ ਚੀਜ਼ ਹੈ, ਤੁਸੀਂ ਇਹ ਤੁਸੀਂ ਘਰ ਜਿਹੜੀ ਹੈ ਖਰਾਬ ਹੋਈ ਹੈ।
ਹੂੰ
ਮੇਰਾ ਦੋਸਤ ਕੰਜ਼ਿਊਮਰ ਕੇਸ ਕਰਦਾ, ਉਹਨੂੰ ਉਹਦਾ ਹੱਲ ਚੱਲਦਾ ਪਿਆ।
ਹੂੰ ਜੇ ਇਹੀ ਚੀਜ਼ ਉਹਨੇ ਆਪਣੇ ਕਿਤੇ ਲੋਕਲ ਮਾਰਕੀਟ ਤੋਂ ਕਿਸੇ ਆਪਣੇ ਬੰਦੇ ਤੋਂ ਖਰੀਦੀ ਹੁੰਦੀ, ਉਹਦਾ ਬਿਜ਼ਨਸ ਬੂਸਟ ਹੋਣਾ ਸੀਗਾ, ਨਾਲ ਦੀ ਨਾਲ ਉਹਨੂੰ ਇਸ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ ਸੀਗਾ।
ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਇਹੀ ਤੇ ਮੈਂ ਚੀਜ਼ ਕਹਿ ਰਿਹਾ ਕਿ vocal for local is very must. ਤੁਸੀਂ ਲੋਕਲ ਖਰੀਦਿਆ ਹੁੰਦਾ, ਉਹ ਬੰਦਾ ਆਨਸਰੇਬਲ ਹੋਣਾ, ਉਹਨੂੰ ਆਪਣੀ ਰੈਪੂਟੇਸ਼ਨ ਦਾ ਖਿਆਲ ਹੁੰਦਾ, ਉਹਨੂੰ ਆਪਣੇ ਬਿਜ਼ਨਸ ਬੂਮ ਕਰਨ ਦਾ ਖਿਆਲ ਹੁੰਦਾ ਹੈ ਕਿ ਯਾਰ ਇੱਕ ਰੈਪੂਟੇਡ ਕਸਟਮਰ ਮੇਰੇ ਕੋਲ, ਜਿੱਦਾਂ ਮੈਂ ਐਜ਼ ਐਨ ਐਡਵੋਕੇਟ ਜਾਵਾਂ, ਠੀਕ ਹੈ, ਮੈਂ ਆਪਣਾ ਪਰਿਚੈ ਦੇਵਾਂਗਾ ਕਿ ਯਾਰ ਮੈਂ ਮੈਨੂੰ ਟੀਵੀ ਚਾਹੀਦਾ, ਉਹਦੇ ਮਨ 'ਚ ਇਹ ਹੋਏਗਾ ਕਿ ਯਾਰ ਐਡਵੋਕੇਟ ਆ, ਕੱਲ ਨੂੰ ਮੈਨੂੰ ਪੱਚੀ ਐਡਵੋਕੇਟ ਹੋਰ ਦੇਗਾ ਇਹਦੇ ਸਾਥੀ।
ਹੂੰ ਹੂੰ
ਤੇ ਉਹਨੂੰ ਉਹ ਹੈ ਬਹੁਤ ਅ, ਲੋੜ ਉਹਨੂੰ ਹੋਣੀ ਹੈ ਕਿ ਯਾਰ ਮੈਂ ਆਪਣੀ ਰੈਪੂਟੇਸ਼ਨ ਜਿਹੜੀ ਹੈ ਬੂਮ ਕਰਾਂ, ਆਪਣੀ ਮਾਰਕੀਟ ਜਿਹੜੀ ਹੈ ਬੂਮ ਕਰਾਂ, ਤੇ ਔਰ ਔਰ ਹੋਰ ਕੋ ਕੌਨਫੀਡੈਂਟ ਹੋਏਗਾ, ਆਪਣਾ ਮਾਰਕੀਟ ਐਕਸਪੈਂਡ ਕਰਨ ਦੀ ਕੋਸ਼ਿਸ਼ ਕਰੇਗਾ।
ਹੂੰ
ਟੀਵੀ ਨੂੰ ਛੱਡ ਕੇ ਉਹ ਰੈਫਰੀਜਰੇਟਰ ਵੱਲ ਜਾਵੇਗਾ, ਰੈਫਰੀਜਰੇਟਰ ਵੱਲ ਛੱਡ ਕੇ ਉਹ ਹਰ ਇਲੈਕਟ੍ਰਿਕ ਅਪਲਾਈਐਂਸਸ ਵੱਲ ਜਾਏਗਾ, ਜਿਹਨੂੰ ਅਸੀਂ ਸਪੋਰਟ ਕਰਾਂਗੇ। ਜੇ ਅਸੀਂ ਸਪੋਰਟ ਹੀ ਨਹੀਂ ਕਰਦੇ ਆਈ ਆਨਲਾਈਨ ਆਨਲਾਈਨ ਆਨਲਾਈਨ, ਤੇ ਉਹਦਾ ਕੋਈ ਫਾਇਦਾ ਨਹੀਂ ਹੈ।
ਆ ਤੁਸ਼ਾਰ ਜੀ, ਇੱਕ ਜਦੋਂ ਆਪਾਂ ਆਨਲਾਈਨ ਦੀ ਜਦੋਂ ਗੱਲ ਕਰਦੇ ਹਾਂ ਤੇ ਆਨਲਾਈਨ ਧੋਖਾਧੜੀਆਂ ਦਾ ਵੀ ਅੱਜ ਕੱਲ੍ਹ ਕੇਸ ਜਿਹੜੇ ਕਾਫੀ ਦੇਖੇ ਜਾਂਦੇ ਆ।
ਕੀ ਕਾਰਨ ਹੁੰਦਾ ਲੋਕੀ ਅਹ, ਕਿਉਂ ਫਸਦੇ ਆ, ਕੀ ਕਿਵੇਂ ਫਸਦੇ ਆ? ਜਦ ਕਿ ਅਹ, ਸਰਕਾਰ ਦੀ ਗੱਲ ਕਰੀਏ, ਭਾਰਤ ਸਰਕਾਰ ਦੀ ਗੱਲ ਕਰੀਏ ਜਾਂ ਪੰਜਾਬ ਸਰਕਾਰ ਦੀ ਗੱਲ ਕਰੀਏ, ਕਈ ਇਦਾਂ ਦੀਆਂ ਮੁਹਿੰਮਾਂ ਛੇੜਦੇ ਆ, ਕਈ ਇਦਾਂ ਦੇ ਕੈਂਪਸ ਲਗਾਏ ਜਾਂਦੇ ਨੇ ਵੀ ਤੁਸੀਂ ਜਿਹੜਾ ਆਨਲਾਈਨ ਤੋਂ ਜਿਹੜਾ ਆ ਕਿਸੇ ਵੀ ਤਰ੍ਹਾਂ ਦੀ ਫਰਾਡ ਦੇ ਵਿੱਚੋਂ ਬਚਣ ਲਈ ਇਹ ਅ, ਜ਼ਰੂਰ ਚੀਜ਼ਾਂ ਕਰੋ, ਪਰ ਫਿਰ ਵੀ ਲੋਕੀ ਫਸਦੇ ਆ। ਕੀ ਕਾਰਨ ਰਹਿੰਦਾ ਤੁਹਾਡਾ ਤੁਹਾਡਾ
ਦੇਖੋ ਜੀ, ਸਾਈਬਰ ਫਰਾਡ ਦੀ ਜੇ ਆਪਾਂ ਗੱਲ ਕਰੀਏ ਤੇ ਸਾਈਬਰ ਫਰਾਡ ਦੇ ਬੜੇ ਪਹਿਲੂ ਨੇ। ਸਭ ਤੋਂ ਪਹਿਲਾ ਪਹਿਲੂ ਹੈ ਇਹ ਹੈ ਕਿ ਆਪਾਂ ਲਾਲਚ ਵਿੱਚ ਆ ਕੇ ਆਪਣਾ ਹਰ ਇਨਫੋਰਮੇਸ਼ਨ ਸ਼ੇਅਰ ਕਰਨੇ ਆ।
ਹੂੰ।
ਸਾਈਬਰ ਫਰਾਡ ਦੀ ਮੇਨ ਸ਼ੁਰੂਆਤ ਕੀ ਹੈ, ਸਾਡੇ ਮਾਈਂਡ 'ਚ ਕੀ ਇਨਫੈਕਟ ਹੁੰਦਾ ਹੈ? ਉਹ ਹੈ ਲਾਲਚ ਕਿ ਸਾਨੂੰ ਜਿਹੜਾ ਹੈ ਮੁਨਾਫਾ ਹੋਏਗਾ, ਤਾਂ ਹੀ ਅਸੀਂ ਸ- ਸਭ ਚੀਜ਼ਾਂ ਦਿੰਦੇ ਹਾਂ, ਆਪਣੀ ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ, ਸਭ ਕੁਝ ਕਰਦੇ ਹਾਂ ਤੇ ਆਪਾਂ ਧੋਖਾਧੜੀ ਦਾ ਸ਼ਿਕਾਰ ਹੋ ਜਾਂਦੇ ਹਾਂ।
ਹੂੰ। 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 ਜੀ।
ਬਿਨਾਂ ਕੁਝ, ਜਿਸ ਬੰਦੇ ਨੂੰ ਅਸੀਂ ਜਾਣਦੇ ਨਹੀਂ ਹੈ, ਉਹ ਤਾਂ ਸਿਰਫ ਸਾਨੂੰ ਇੱਕ ਲਾਲਚ ਕਾਰਨ ਫਸਾ ਰਿਹਾ ਕਿ ਤੁਹਾਡੀ ਇਹ ਚੀਜ਼ ਇੰਨੇ ਦਿਨ 'ਚ ਇੰਨੀ ਹੋ ਜਾਏਗੀ।
ਹੂੰ। ਹੂੰ।
ਹੋਰ ਤੇ ਕੋਈ ਗਰਾਊਂਡ ਨਹੀਂ ਹੈ, ਸਿਰਫ ਇਹੀ ਗਰਾਊਂਡ, ਲਾਲਚ ਪਹਿਲਾ ਗਰਾਊਂਡ ਹੈ, ਸਭ ਤੋਂ ਪਹਿਲਾ ਗਰਾਊਂਡ ਹੈ ਲਾਲਚ।
ਹੂੰ। ਜੀ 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 ਪਹਿਲਾ ਗਰਾਊਂਡ ਲਾਲਚ।
ਤਾਂ ਲਾਲਚ ਨੂੰ ਛੱਡ ਕੇ ਆਪਣੀ ਮਿਹਨਤ ਕਰੀਏ ਤੇ ਕਿਉਂਕਿ ਮਿਹਨਤ ਤੋਂ ਇਲਾਵਾ ਕੋਈ ਆਪਸ਼ਨ ਨਹੀਂ ਹੈ ਪੈਸਾ ਕਮਾਉਣ ਦਾ, ਦੂਜਾ ਆਪਸ਼ਨ ਕੋਈ ਨਹੀਂ ਹੈ।
ਹੂੰ।
ਤੇ ਤੁਸੀਂ ਗੱਲ ਕੀਤੀ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੀ, ਮੈਂ ਠੀਕ ਹੈ ਉੱਨੀ ਸੌ ਤੀਹ ਟੋਲ ਫ੍ਰੀ ਨੰਬਰ ਜਾਰੀ ਹੋਇਆ ਸਰਕਾਰ ਤੇ, ਦੇਖੋ ਸਰਕਾਰ ਤੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਸਿਰਫ ਤੁਹਾਨੂੰ ਅਵੇਅਰ ਕਰ ਸਕਦੀ ਹੈ, ਸੈਮੀਨਾਰਸ ਲਗਾ ਸਕਦੀ ਹੈ, ਜ਼ਿਲ੍ਹਾ ਸਤਰ ਤੇ ਤੁਹਾਨੂੰ ਹੈ ਜਾਗਰੂਕ ਕਰ ਸਕਦੀ ਹੈ, ਬਾਕੀ ਤਾਂ ਸਾਡੇ ਐਂਡ ਤੇ ਹੈ ਨਾ, ਤੁਹਾਨੂੰ ਨਰਿਸ਼ ਕਰ ਸਕਦੀ ਹੈ, ਗਾਈਡਲਾਈਨਸ ਪ੍ਰੋਵਾਈਡ ਕਰ ਸਕਦੀ ਹੈ, ਬਾਕੀ ਧੋਖਾਧੜੀ ਦਾ ਸ਼ਿਕਾਰ ਜਿਹੜਾ ਹੋਇਆ ਉਹ ਤੇ ਆਪੇ ਫੇਸ ਕਰੇਗਾ ਫਿਰ।
ਹੂੰ। ਹੂੰ। ਸਾਡੇ ਐਂਡ ਤੇ। ਹੂੰ। ਤੁਸ਼ਾਰ ਜੀ, ਅ, ਸਾਰੀ ਗੱਲਬਾਤ ਕੀਤੀ ਆਪਾਂ, vocal for local ਦਾ ਮਤਲਬ ਵੀ ਤੁਸੀਂ ਬੜਾ ਵਧੀਆ ਤਰੀਕੇ ਨਾਲ ਸਮਝਾਇਆ, ਕਿਉਂ ਸਾਨੂੰ ਮਾਰਕੀਟ ਲੋਕਲ ਨੂੰ ਜਿਹੜਾ ਜ਼ਿਆਦਾ ਪ੍ਰੈਫਰ ਕਰਨਾ ਚਾਹੀਦਾ ਹੈ, ਇਹ ਵੀ ਤੁਸੀਂ ਦੱਸਿਆ ਹੈ। ਕੀ ਖਾਸ ਸੁਨੇਹਾ ਦੇਣਾ ਚਾਹੋਗੇ ਇਹਦੇ ਯੰਗ ਨੂੰ ਜਿਹੜੇ ਹਜੇ ਵੀ ਜਿਹੜਾ ਆਨਲਾਈਨ ਪਰਚੇਜ਼ ਦੇ ਵਿੱਚ ਜਾਂ ਆਨਲਾਈਨ ਠੱਗੀਆਂ ਦੇ ਵੀ ਸ਼ਿਕਾਰ ਹੁੰਦੇ ਆ, ਕੀ ਮੈਸੇਜ ਦੇਣਾ ਚਾਹੋਗੇ?
ਜੀ, vocal for local ਤੇ ਮੈਂ ਸਿਰਫ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਤੁਸੀਂ ਕਿਸ ਕੰਪਨੀ ਨੂੰ ਫਾਇਦਾ ਕਰਾ ਰਹੇ ਜਿਸਦਾ ਤੁਸੀਂ ਤੁਹਾਨੂੰ ਪਤਾ ਵੀ ਨਹੀਂ ਹੈ ਕਿਹੜੀ ਮੈਨੂਫੈਕਚਰਰ ਹੈ, ਕਿਹੜੀ ਸੈਲਿੰਗ ਕਰ ਰਹੀ ਹੈ, ਤੁਹਾਨੂੰ ਪਤਾ ਹੀ ਨਹੀਂ ਹੈ, ਉਸ ਨੂੰ ਉਸ ਨੂੰ ਛੱਡ ਕੇ ਤੁਸੀਂ ਲੋਕਲ ਮਾਰਕੀਟ ਨੂੰ ਸਪੋਰਟ ਤੇ ਕਰੋ, ਜਿਹਦੇ ਨਾਲ ਅ, ਹਰ ਇੱਕ ਸ਼ਾਪਕੀਪਰ ਦੀ ਇਨਕਮ ਰਾਈਜ਼ ਹੋਏ ਤੇ ਉਹਦਾ ਬਿਜ਼ਨਸ ਫਲਰਿਸ਼ ਕਰੇ। ਉਹਦਾ ਬਿਜ਼ਨਸ ਫਲਰਿਸ਼ ਕਰੇਗਾ ਮਤਲਬ ਸਾਡਾ ਸ਼ਹਿਰ ਤਰੱਕੀ ਕਰੇਗਾ, ਤੇ ਸਾਡਾ ਸ਼ਹਿਰ ਤਰੱਕੀ ਕਰ- ਕਰੇਗਾ ਮਤਲਬ ਅਸੀਂ ਸਾਰੇ ਇੱਕ ਮਿਲ ਮਿਲ ਜੁਲ ਕੇ ਜਿਹੜੀ ਹੈ ਤਰੱਕੀ ਕਰਾਂਗੇ।
ਹੂੰ।
ਤੇ।
ਸੋ ਧੰਨਵਾਦ ਤੁਸ਼ਾਰ ਜੀ ਸਮਾਂ ਦੇਣ ਦੇ ਲਈ। ਸੋ ਇਹ ਸੀ ਸਾਡੇ ਨਾਲ ਐਡਵੋਕੇਟ ਤੁਸ਼ਾਰ ਮਨਹਾਸ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ local for vocal ਦਾ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਮਤਲਬ ਵੀ ਸਮਝਾਇਆ ਤੇ ਨਾਲ ਦੀ ਨਾਲ ਜਿਹੜਾ ਨੌਜਵਾਨਾਂ ਨੂੰ, ਆਪਣੇ ਸਾਥੀਆਂ ਨੂੰ, ਜਿਹੜਾ ਹਰ ਇੱਕ ਨੂੰ ਕਿਹਾ ਆ ਵੀ ਆਨਲਾਈਨ ਪਰਚੇਜ਼ ਨੂੰ ਅ, ਬਜਾਏ ਜਿਹੜਾ ਆ ਆਪਣੀ ਲੋਕਲ ਮਾਰਕੀਟ ਨੂੰ ਜਿਹੜਾ ਉਹ ਬੂਸਟ ਅਪ ਜ਼ਰੂਰ ਕੀਤਾ ਜਾਏ, ਤਾਂ ਕਿ ਜਿਹੜਾ ਆ ਆਪਣੀ ਲੋਕਲ ਮਾਰਕੀਟ ਦੇ ਵਿੱਚ ਬਿਜ਼ਨਸ ਵੱਧ ਸਕੇ ਤੇ ਆਪਣੇ ਸ਼ਹਿਰ ਦੀ ਤੇ ਆਪਣੇ ਆਲੇ ਦੁਆਲੇ ਦੀ ਜਿਹੜੀ ਆ ਉਹ ਤਰੱਕੀ ਵੀ ਹੋ ਸਕੇ। ਤੇ ਨਾਲ ਦੀ ਨਾਲ ਉਹਨਾਂ ਨੇ ਆ ਆ ਸਾਈਬਰ ਕ੍ਰਾਈਮ ਦੇ ਉੱਤੇ, ਠੱਗਾਂ ਦੇ ਉੱਤੇ ਅ, ਠੱਲ ਪਾਉਣ ਦੇ ਵਾਸਤੇ ਉਹਨਾਂ ਨੇ ਇਹ ਵੀ ਕਿਹਾ ਵੀ ਆਨਲਾਈਨ ਠੱਗੀ ਤੋਂ ਵੀ ਜਿਹੜਾ ਤੁਹਾਨੂੰ ਜ਼ਰੂਰ ਬਚਣਾ ਚਾਹੀਦਾ, ਖਾਸ ਕਰਕੇ ਆਪਣੇ ਲਾਲਚ ਨੂੰ ਜਿਹੜਾ ਆ ਉਹ ਇੱਕ ਜ਼ਰੂਰ ਸਾਈਡ ਤੇ ਰੱਖੋ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਹੁੰਦੇ ਹੋ। ਧੰਨਵਾਦ ਜੀ। ਹੋਰ ਕਿਸੇ ਨਵੀਂ ਕੜੀ ਦੇ ਵਿੱਚ ਹੋਰ ਕਿਸੇ ਨਵੇਂ ਚਿਹਰੇ ਨਾਲ ਦੁਬਾਰਾ ਮਿਲਾਂਗੇ, ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।